Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਕੱਲ੍ਹ ਚਾਰਲੀ ਕਰਕ ਦੀ ਅਦਾਲਤ ਦੇ ਵਿੱਚ ਪੇਸ਼ੀ ਹੋਈ ਹੈ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਕਾਂਗਰਸ ਦੇ ਸਾਹਮਣੇ ਡੈਡਲਾਈਨ ਆ ਅਮਰੀਕਾ ਦੇ ਵਿੱਚ, 1 ਅਕਤੂਬਰ ਤੱਕ ਇਹਨੂੰ ਫੰਡਿੰਗ ਪਾਸ ਕਰਨੀ ਪੈਣੀ ਹੈ, ਇਹਦਾ ਮਾਮਲਾ। ਤੀਜਾ, ਜਿਹੜਾ ਲਿਉਂਜੀ ਮੈਂਗੁਏਨ ਆ, ਉਹਦੇ ਉੱਤੋਂ ਅੱਤਵਾਦ ਦੇ ਦੋਸ਼ ਹਟਾਏ ਗਏ ਆ, ਜਿਹਨੇ ਬ੍ਰਾਇਨ ਥੌਪਸਨ ਨੂੰ ਮਾਰਿਆ ਸੀ। ਅਮਰੀਕਾ ਦੇ ਵਿੱਚ ਅੰਗਦਾਨ ਸੰਬੰਧੀ ਬਹੁਤ ਵੱਡਾ ਇੱਕ ਘਪਲਾ ਸਾਹਮਣੇ ਆਇਆ, ਕੇਸ ਕੀਤਾ ਗਿਆ ਤੇ ਆਖਰ ਦੇ ਵਿੱਚ ਚੰਦ ਤੋਂ ਹੀਲੀਅਮ ਇਕੱਠੀ ਕਰਨ ਦਾ ਮਾਮਲਾ ਸਾਹਮਣੇ ਆ ਰਿਹਾ। ਇਹ ਕੀ ਮਾਮਲਾ ਹੈ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਚਾਰਲੀ ਕਰਕ ਦੀ ਮੌਤ ਦਾ ਮਾਮਲਾ। ਜਿਹੜਾ ਕੰਜ਼ਰਵੇਟਿਵ ਐਕਟਿਵਿਸਟ ਤੇ ਪੋਡਕਾਸਟਰ ਸੀਗਾ ਚਾਰਲੀ ਕਰਕ, ਉਹਨੂੰ ਗੋਲੀ ਮਾਰ ਦਿੱਤੀ ਗਈ ਸੀ। ਆਪਾਂ ਰੋਜ਼ ਹੀ ਲਗਭਗ ਗੱਲ ਕਰਦੇ ਹਾਂ। ਕੱਲ੍ਹ ਉਹਦੀ ਅਦਾਲਤ ਦੇ ਵਿੱਚ ਪੇਸ਼ੀ ਕੀਤੀ ਗਈ। ਅਦਾਲਤ 'ਚ ਪੇਸ਼ੀ ਉਹਨੂੰ ਫਿਜ਼ੀਕਲੀ ਨਹੀਂ ਲੈ ਕੇ ਆਏ, ਵੀਡੀਓ ਕਾਨਫਰੰਸ ਦੇ ਉੱਤੇ ਉਹ ਸਾਹਮਣੇ ਆਇਆ ਤੇ ਉਹਦੇ ਵਿੱਚ ਉਹਨੂੰ ਸਿੱਧਾ ਸਿੱਧਾ ਮਤਲਬ ਕਿਹਾ ਜਿਹੜਾ ਉਹਦਾ ਜਿਹੜੀ ਉਹਨੂੰ ਨਾਂ ਪੁੱਛਿਆ ਗਿਆ ਤੇ ਕੁਝ ਮੁੱਢਲੀਆਂ ਗੱਲਾਂ ਜਿਹੜੀਆਂ ਉਹਦੇ ਵਿੱਚੋਂ ਪੁੱਛੀਆਂ ਗਈਆਂ ਤੇ ਇਹ ਬਹੁਤ ਮਹੱਤਵਪੂਰਨ ਪੇਸ਼ੀ ਸੀ। ਹੁਣ ਜਿਹੜੀ ਕੱਲ੍ਹ ਗੱਲਬਾਤ ਹੋਈ ਔਰ ਉਹਦੇ ਕਿਉਂਕਿ ਕੇਸ ਬਹੁਤ ਵੱਡਾ ਆ ਇਹ, 22 ਸਾਲਾ ਇਹ ਜਿਹੜਾ ਟੇਲਰ ਰੋਬਿਨਸਨ ਸੀ, ਇਹਨੂੰ ਅਰੈਸਟ ਕੀਤਾ, ਬਾਅਦ ਦੇ ਵਿੱਚ ਚਾਰਜ ਕੀਤਾ ਗਿਆ ਤੇ ਹੋਰ ਕਈ ਚਾਰਜ ਇਹਦੇ ਉੱਤੇ ਲਾਏ ਗਏ ਆ। ਸੋ ਕੱਲ੍ਹ ਉਹਨੂੰ ਅਦਾਲਤ ਦੇ ਵਿੱਚ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਪੇਸ਼ ਕੀਤਾ ਗਿਆ ਤੇ ਜਿਹੜੇ ਮਤਲਬ ਉਹ ਹੁੰਦੇ ਆ ਦੂਜੇ ਕੱਪੜੇ, ਉਹ ਪਾ ਕੇ ਉਹ ਉੱਥੇ ਆਇਆ। ਤੇ ਇਸ ਗੱਲ ਤੋਂ ਬਾਅਦ ਹੁਣ ਜਿਹੜਾ ਅਗਲਾ ਸਵਾਲ ਇੱਥੇ ਇਹ ਪੈਦਾ ਹੁੰਦਾ ਵੀ ਇਹਨੂੰ ਹੋਣਾ ਕੀ ਆ, ਮਤਲਬ ਇਹਨੂੰ ਕੀ ਸਜ਼ਾ ਕਿਹੜੀ ਦਿੱਤੀ ਜਾਣੀ ਹੈ। ਜਿਹੜਾ ਵੀਡੀਓ ਰਾਹੀਂ ਕੋਰਟ ਦੇ ਵਿੱਚ ਇੱਕ ਜਿਹੜਾ ਸੁਸਾਈਡ ਪ੍ਰੀਵੈਂਸ਼ਨ ਵੈਸਟ ਹੁੰਦੀ ਆ ਇੱਕ, ਉਹ ਇਹਦੇ ਪਾਈ ਸੀ ਜਦੋਂ ਇਹ ਵੀਡੀਓ ਕਾਨਫਰੰਸ ਦੇ ਰਾਹੀਂ ਆਇਆ ਤੇ ਇਹਨੇ ਆਪਣਾ ਜਿਹੜਾ ਉਦੋਂ ਹੀ ਬੋਲਿਆ ਜਦੋਂ ਇਹਨੇ ਆਪਣਾ ਨਾਂ ਕਨਫਰਮ ਕਰਨਾ ਸੀ ਤੇ ਇਹਨੂੰ ਮਤਲਬ ਕਿਹਾ ਹੁਕਮ ਦੇ ਦਿੱਤਾ ਗਿਆ ਅਗਲਾ ਕਿ ਇਹਨੂੰ ਬਿਨਾਂ ਜ਼ਮਾਨਤ ਤੋਂ ਅੰਦਰ ਰੱਖਿਆ ਜਾਵੇ, ਅਗਲੀ ਕਾਰਵਾਈ ਉਦੋਂ ਤੱਕ ਇਹਦੇ ਉੱਤੇ ਕੀਤੀ ਜਾਊਗੀ। ਮਸਲਾ ਹੁਣ ਇਹ ਆ ਵੀ ਇਹਦੀ ਸਜ਼ਾ ਕੀ ਹੁੰਦੀ ਹੈ ਇਹਨੂੰ, ਜੇ ਕਨਵਿਕਟ ਹੋ ਗਿਆ, ਜਿਹਦੇ ਕਿ ਬਹੁਤ ਸਾਰੇ ਚਾਂਸਸ ਨੇ, ਕੀ ਇਹਨੂੰ ਜਿਹੜੀ ਮੌਤ ਦੀ ਸਜ਼ਾ ਦਿੱਤੀ ਜਾਊਗੀ? ਕਿਉਂਕਿ ਪ੍ਰੋਸੀਕਿਊਟਰ ਨੇ ਮੰਗੀ ਹੈ ਮੌਤ ਦੀ ਸਜ਼ਾ ਵੀ ਇਹਨੂੰ ਸਜ਼ਾਏ ਮੌਤ ਦਿੱਤੀ ਜਾਣੀ ਚਾਹੀਦੀ ਹੈ। ਸੋ ਜੇ ਇਹ ਹੋ ਗਿਆ ਤੇ ਉਹਦੇ ਤੋਂ ਬਾਅਦ ਇਹਨੇ ਮਤਲਬ ਇਹ ਵੀ ਕਿਹਾ ਗਿਆ ਇਹਨੂੰ ਕਿ ਇਹਨੇ ਚਾਰਲੀ ਕਰਕ ਨੂੰ ਤਾਂ ਮਾਰਿਆ ਹੈ, ਦੂਜਿਆਂ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾਇਆ ਆ। ਅਮਰੀਕਾ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚ ਜਿਹੜੀਆਂ ਹੈ ਨਹੀਂ, ਫਾਂਸੀ ਦੀ ਸਜ਼ਾ ਹੈ ਨਹੀਂ। ਜਿਹੜਾ ਯੂਟਾ ਆ, ਯੂਟਾ ਦੇ ਵਿੱਚ ਡੈਥ ਪੈਨਲਟੀ 1973 ਤੋਂ ਆ। ਜਿਹੜਾ ਨਾ ਅੱਜ ਦਾ ਮਾਡਰਨ ਸਮਾਂ ਆ, ਇਹਦੇ ਵਿੱਚ ਇਹ ਕਿਹਾ ਜਾ ਰਿਹਾ ਵੀ ਜਿਹੜੀ ਸਜ਼ਾਏ ਮੌਤ ਜਿਹੜੀ ਹੈਗੀ ਆ, ਉਹ ਨਹੀਂ ਹੋਣੀ ਚਾਹੀਦੀ, ਕਿ ਬੰਦਾ ਬੰਦੇ ਨੂੰ ਨਹੀਂ ਮਾਰ ਸਕਦਾ। ਜਿਹੜਾ ਮਾਡਰਨ ਕਹਿ ਲਓ ਕਿ ਕਾਨੂੰਨੀ ਪ੍ਰਬੰਧ ਆ, ਇੱਕ ਤੇ ਇਹ ਤਰੀਕਾ ਆ ਕਿ ਜਿਹਨੇ ਮਾਰਿਆ ਉਹਨੂੰ, ਜਿੱਦਾਂ ਅਰਬ ਦੇ ਵਿੱਚ ਹੁੰਦਾ ਕਿ ਉਹਨੂੰ ਸਿੱਧਾ ਮਾਰ ਦਿਓ, ਪਬਲਿਕਲੀ ਲੋਕਾਂ ਦੇ ਸਾਹਮਣੇ ਮਾਰ ਦਿਓ, ਤਾਂ ਕਿ ਬਾਕੀਆਂ ਨੂੰ ਪਤਾ ਲੱਗ ਜੇ ਤੇ ਕਾਨੂੰਨ ਜਿਹੜਾ ਉਹ ਹਟ ਜਾਊਗਾ, ਕ੍ਰਾਈਮ ਘਟ ਜਾਊਗਾ। ਜਿਹੜੀਆਂ ਮਾਡਰਨ ਕੰਟਰੀਜ਼, ਜਿਹੜੀਆਂ ਡਿਵੈਲਪਡ ਕੰਟਰੀਜ਼ ਨੇ, ਉਹਨਾਂ ਦੇ ਵਿੱਚ ਇਹ ਬਹੁਤ ਵੱਡਾ ਡਿਬੇਟ ਆ ਔਰ ਇਹ ਸਾਰੀਆਂ ਇਹ ਕਹਿੰਦੀਆਂ ਕਿ ਅਸੀਂ ਕਿਸੇ ਨੂੰ ਮਾਰ ਨਹੀਂ ਸਕਦੇ, ਫਾਂਸੀ ਨਹੀਂ ਦੇ ਸਕਦੇ। ਖੈਰ, ਹੁਣ ਤਾਂ ਉਹ ਗੋਲੀ ਜੀ ਉਹ ਟੀਕਾ ਲਾਉਂਦੇ ਆ ਜਾਂ ਗੋਲੀ ਮਾਰ ਦਿੰਦੇ ਆ, ਪਰ ਇਹਦੇ ਉੱਤੇ ਵੀ ਰੌਲਾ ਆ ਵੀ ਇਹ ਵੀ ਦਿੱਤਾ ਨਹੀਂ ਜਾ ਸਕਦਾ। ਹੁਣ ਇਸ ਮਾਮਲੇ ਦੇ ਵਿੱਚ ਫਿਰ ਇਹਨੂੰ ਕੀ ਹੋਊਗਾ? ਜਿਹੜਾ ਅਮਰੀਕਾ ਦੇ ਵਿੱਚ ਡੈਥ ਪੈਨਲਟੀ ਘਟੀ ਆ ਬਹੁਤ 1990 ਤੋਂ ਬਾਅਦ, ਯੂਟਾ ਦੇ ਸਮੇਤ 27 ਸਟੇਟਾਂ ਨੇ ਅਮਰੀਕਾ ਦੇ ਵਿੱਚ ਜਿੱਥੇ ਫਾਂਸੀ ਦੀ ਸਜ਼ਾ ਹਜੇ ਵੀ ਹੈਗੀ ਆ, ਮੌਤ ਦੀ ਸਜ਼ਾ ਜਿਹੜੀ ਉਹ ਦਿੱਤੀ ਜਾਂਦੀ ਆ। ਸੋ ਪੋਸੀਬਲ ਹੀ ਆ ਕਿ ਇਹਨੂੰ ਦਿੱਤੀ ਜਾਊਗੀ। ਲਗਾਤਾਰ ਇਹ ਪਿਛਲੇ ਸਮੇਂ ਦੇ ਵਿੱਚ 1973 ਤੋਂ ਲੈ ਕੇ ਹੁਣ ਤੱਕ ਯੂਟਾ ਦੇ ਵਿੱਚ 8 ਲੋਕਾਂ ਨੂੰ ਐਗਜ਼ੀਕਿਊਟ ਕੀਤਾ ਗਿਆ ਔਰ ਇੱਕ ਆਹ ਰੀਸੈਂਟਲੀ ਜਿਹੜਾ 2024 ਦੇ ਵਿੱਚ ਵੀ ਮਾਮਲਾ ਸਾਹਮਣੇ ਆਇਆ। ਸੋ ਹੁਣ ਇਹਦਾ ਕੀ ਕੀਤਾ ਜਾਂਦਾ, ਇਹਨੂੰ ਕੀ ਹੁੰਦਾ ਬਾਅਦ ਦੇ ਵਿੱਚ, ਦੇਖਣ ਵਾਲੀ ਗੱਲ ਆ। ਜਿਹੜਾ ਬਹੁਤ ਜ਼ਿਆਦਾ ਮਤਲਬ ਕੰਟਰੋਵਰਸ਼ੀਅਲ ਕੇਸ ਇਹ, ਔਰ ਜਿੱਦਾਂ ਇਹਨੇ ਮਾਰਿਆ, ਅਜੇ ਤੱਕ ਇਹੀ ਲੱਗਦਾ ਕਿ ਇਹਦੀ ਆਈਡੀਓਲੋਜੀ ਲੈਫਟਿਸਟ ਸੀਗੀ ਤੇ ਸਿੱਧਾ ਸਿੱਧਾ ਇਹਨੇ ਜਾ ਕੇ ਉਹਨੂੰ ਵਿਚਾਰਾਂ ਦੇ ਵਿਰੋਧ ਕਰਕੇ ਮਾਰ ਦਿੱਤਾ। ਹੋਰ ਕੋਈ ਗੱਲਬਾਤ ਹਜੇ ਤੱਕ ਨਿਕਲ ਕੇ ਸਾਹਮਣੇ ਨਹੀਂ ਆਈ। ਅਗਲੀ ਗੱਲਬਾਤ, ਜਿਹੜਾ US department government ਆ, ਇਹਨੂੰ 1 ਅਕਤੂਬਰ ਤੱਕ ਪੈਸੇ ਚਾਹੀਦੇ ਆ। ਪੈਸੇ ਕਿੱਥੋਂ ਚਾਹੀਦੇ ਆ? ਜਿਹੜੀ ਕਾਂਗਰਸ ਆ, ਸਾਲ-ਸਾਲ ਦੀ ਬਜਟ ਹੁੰਦਾ, ਫੰਡਿੰਗ ਲਾ ਹੁੰਦੇ ਆ, ਜਿਹੜੀ ਕਾਂਗਰਸ ਆ ਉਹ ਇਹਨੂੰ ਪਾਸ ਕਰਦੀ ਆ ਕਿ ਹਾਂਜੀ ਅਸੀਂ, ਭਾਵੇਂ ਸਰਕਾਰ ਰਿਪਬਲਿਕਨ ਦੀ ਆ, ਕੋਈ ਰੌਲਾ ਨਹੀਂ ਆ, ਪਰ ਫਿਰ ਵੀ ਕਾਂਗਰਸ ਨੇ ਇਹਨੂੰ ਪਾਸ ਕਰਨਾ ਹੁੰਦਾ ਕਿ ਅਗਲੇ ਸਾਲ ਦੇ ਲਈ ਜਿਹੜਾ ਇਹਨਾਂ ਦੀ ਜਿਹੜਾ ਗਿਣਤੀ ਵਾਲਾ ਸਾਲ ਹੁੰਦਾ, ਉਹ ਐਸ 1 ਜਨਵਰੀ ਤੋਂ ਨਹੀਂ ਚੱਲਦਾ, ਉਹ ਇਸ ਤਰੀਕੇ ਦੇ ਨਾਲ ਜਿਹੜਾ ਚੱਲਦਾ ਆ। ਉਹਦੇ ਵਿੱਚ ਹੁਣ ਜਿਹੜੀ ਫਿਸਕਲ ਈਅਰ ਜਿਹਨੂੰ ਕਹਿੰਦੇ ਆ, ਇਹ ਫਿਸਕਲ ਈਅਰ ਦੀ ਡੈਡਲਾਈਨ 1 ਅਕਤੂਬਰ ਆ। ਅਮਰੀਕੀ ਸਰਕਾਰ ਦਾ ਫਿਸਕਲ ਈਅਰ 30 ਸਤੰਬਰ ਨੂੰ ਖਤਮ ਹੋ ਜਾਂਦਾ ਤੇ ਨਵਾਂ ਜਿਹੜੀ ਫੰਡਿੰਗ ਆ, ਜੇ 1 ਅਕਤੂਬਰ ਤੱਕ ਨਾ ਅਪਰੂਵ ਕੀਤੀ ਗਈ, ਸਰਕਾਰ ਕੋਲੇ ਪੈਸੇ ਨਹੀਂ ਹੁੰਦੇ। ਸਰਕਾਰ ਨੂੰ ਪੈਸੇ ਚਾਹੀਦੇ ਹਰ ਕੰਮ ਦੇ ਲਈ। ਉਹ ਅੱਜ 17 ਤਰੀਕ ਹੋ ਗਈ ਆ ਤੇ ਹਜੇ ਤੱਕ ਪਾਸ ਨਹੀਂ ਹੋਈ, ਦਿਨ 13 ਰਹਿ ਗਏ ਆ। ਜੇ ਉਹ ਪਾਸ ਨਾ ਹੋਈ ਤੇ ਸਰਕਾਰ ਸੰਕਟ ਦੇ ਵਿੱਚ ਆ ਜਾਊਗੀ ਜਾਂ ਜਿਹੜੇ ਸਰਕਾਰ ਨੇ ਕੰਮਕਾਰ ਕਰਨੇ ਹੁੰਦੇ ਆ, ਉਹ ਸੰਕਟ ਦੇ ਵਿੱਚ ਆ ਜਾਣਗੇ। ਹੁਣ ਇੱਥੇ ਰੌਲਾ ਕੀ ਆ? ਦੂਜੀ ਗੱਲ ਆ ਵੀ ਇਹ ਪਾਸ ਰਿਪਬਲਿਕਨ ਦੇ ਹੱਥ ਵਿੱਚ ਹੋਵੇ ਤੇ ਨਾਲ ਹੀ ਪਾਸ ਕਰ ਲੈਣ, ਕਿਉਂਕਿ ਉਹਨਾਂ ਦੀ ਸਰਕਾਰ ਆ। ਉਹ ਰਿਪਬਲਿਕਨ ਦੇ ਇਕੱਲਿਆਂ ਪਾਸ ਕਰਨ ਨਾਲ ਫੰਡਿੰਗ ਪਾਸ ਨਹੀਂ ਹੁੰਦੀ, ਡੈਮੋਕ੍ਰੈਟ ਦੀ ਸਪੋਰਟ ਚਾਹੀਦੀ ਆ, ਬਾਈਪਾਰਟੀਸਨ ਸਪੋਰਟ ਚਾਹੀਦੀ ਆ। ਜਿਹੜਾ ਹਾਊਸ ਰਿਪਬਲਿਕਨਸ ਨੇ, ਉਹ ਚਾਹੁੰਦੇ ਆ ਕਿ ਸ਼ਾਰਟ ਟਰਮ ਜਿਹੜੀ ਫੰਡਿੰਗ ਐਕਸਟੈਂਸ਼ਨ ਆ, ਜਿਹਨੂੰ ਇਹ ਕੰਟੀਨਿਊਇੰਗ ਰੈਜ਼ੋਲੂਸ਼ਨ ਕਹਿੰਦੇ, CR ਕਹਿੰਦੇ ਆ, ਕੰਟੀਨਿਊਇੰਗ ਰੈਜ਼ੋਲੂਸ਼ਨ, ਉਹਨੂੰ ਪਾਸ ਕਰ ਦੇਵੇ ਸਰਕਾਰ ਤੇ ਉਹਦੇ ਨਾਲ ਕੀ ਹੋਊਗਾ ਕਿ ਇਹ ਸਾਰਾ ਮਾਮਲਾ 21 ਨਵੰਬਰ ਤੱਕ ਚਲੇ ਜਾਊਗਾ, ਜਿਹਦੇ ਵਿੱਚ ਕੰਟੀਨਿਊਇੰਗ ਜਿਹੜੀ ਰੈਜ਼ੋਲੂਸ਼ਨ ਆ, ਇਹਦੇ ਵਿੱਚ ਇਹ ਆ ਕਿ ਜਿਹੜੇ ਪੈਸਾ ਹੁਣ ਕਿਉਂਕਿ ਲਾਅ ਮੇਕਰ ਦੀ ਸਿਕਿਉਰਿਟੀ ਲਈ ਵੀ ਚਾਹੀਦਾ, ਜ਼ਿਆਦਾ ਚਾਹੀਦਾ Chalie Kirk ਦੀ ਮੌਤ ਤੋਂ ਬਾਅਦ, ਕੈਪੀਟਲ ਪੁਲਿਸ ਦੇ ਲਈ ਚਾਹੀਦੀ ਹੈ, ਸੁਪਰੀਮ ਕੋਰਟ ਦੇ ਜਸਟਿਸ ਲਈ ਚਾਹੀਦੀ ਹੈ, ਹੋਰ ਸਭ ਥਾਂ ਦੇ ਉੱਤੇ ਪੈਸਾ ਚਾਹੀਦਾ ਹੁਣ। ਔਰ ਇਹਦੇ ਵਿੱਚ ਓਬਾਮਾ ਕੇਅਰ ਸ਼ਾਮਲ ਨਹੀਂ ਆ ਨਾ, ਜਿਹੜਾ ਅਫੋਰਡੇਬਲ ਕੇਅਰ ਐਕਟ ਆ, ਜਿਹੜੀਆਂ ਸਬਸਿਡੀਜ਼ ਨੇ ਉਹ ਇਹਦੇ ਵਿੱਚ ਸ਼ਾਮਲ ਨਹੀਂ ਆ। ਡੈਮੋਕਰੇਟਸ ਦੀ ਪੋਜੀਸ਼ਨ ਇਹ ਆ ਕਿ ਇਹ ਇਸ ਵੇਲੇ ਕੰਟੀਨਿਊਇੰਗ ਇਹਨੂੰ ਜਿਹੜਾ CR ਆ, ਰੈਜ਼ੋਲੂਸ਼ਨ ਆ, ਇਹਨੂੰ ਸਪੋਰਟ ਨਹੀਂ ਕਰਦੇ। ਓਨਾ ਚਿਰ ਸਪੋਰਟ ਨਹੀਂ ਕਰਦੇ ਜਿੰਨਾ ਚਿਰ ਉਹ ਕਹਿੰਦੇ ਹੈਲਥ ਕੇਅਰ ਦੇ ਉੱਤੇ ਸਾਡੇ ਨਾਲ ਨੈਗੋਸ਼ੀਏਸ਼ਨ ਨਹੀਂ ਕਰਦੇ, ਖਾਸ ਕਰ ਮੈਡੀਕੇਡ ਵਾਲੇ ਚੱਕਰ ਦੇ ਉੱਤੇ ਵੀ ਸਰਕਾਰ ਉਹਨਾਂ ਦੇ ਨਾਲ ਗੱਲਬਾਤ ਕਰੇ, ਜਿਹੜੀ ਆ ਸਰਕਾਰ ਡੈਮੋਕਰੇਟਸ ਦੀ ਗੱਲ ਮੰਨੇ ਤਾਂ ਜਾ ਕੇ ਅਸੀਂ ਤੁਹਾਨੂੰ ਨਾਲ ਸਹਿਮਤ ਹੁੰਨੇ ਆ ਤੇ ਤਾਂ ਅਸੀਂ ਫੰਡਿੰਗ ਨੂੰ ਪਾਸ ਕਰਾਂਗੇ। ਸੈਨੇਟ ਦੇ ਵਿੱਚ 60 ਵੋਟਾਂ ਚਾਹੀਦੀਆਂ ਇਹਨੂੰ ਪਾਸ ਕਰਨ ਦੇ ਲਈ ਬਿੱਲ ਨੂੰ। 60 ਵੋਟਾਂ ਦਾ ਮਤਲਬ ਇਹ ਆ ਕਿ ਬਾਈਪਾਰਟੀਸ਼ਨ ਸਪੋਰਟ ਚਾਹੀਦੀ ਹੈ। ਹੁਣ ਜਿਹੜਾ ਇਹ ਸੈਨੇਟ ਦੇ ਵਿੱਚ, ਮਾਫੀ ਚਾਹੁੰਦੇ, ਸੈਨੇਟ ਦੇ ਵਿੱਚ ਚਾਹੀਦੀਆਂ। ਹਾਊਸ ਦਾ ਮੈਥ ਇਹ ਆ ਕਿ ਜਿਹੜੇ ਰਿਪਬਲਿਕਨ ਦੇ ਕੋਲ ਮੈਜੋਰਿਟੀ ਬਹੁਤ ਘੱਟ ਆ, ਜੇ ਦੋ ਮੈਂਬਰ ਵੀ ਇਹਨਾਂ ਦੇ ਪਿੱਛੇ ਹਟ ਗਏ ਤੇ ਡੈਮੋਕ੍ਰੇਟ ਸਾਰਿਆਂ ਨੇ ਵੋਟ ਨੋ ਕਰ ਦਿੱਤੀ, ਇਹ ਫੰਡਿੰਗ ਪਾਸ ਨਹੀਂ ਹੁੰਦੀ। ਔਰ ਚਾਰ ਜਣੇ ਰਿਪਬਲਿਕਨ ਪਹਿਲਾਂ ਹੀ ਕਹਿ ਚੁੱਕੇ ਆ ਵੀ ਅਸੀਂ ਇਹਦੇ ਹੱਕ 'ਚ ਵੋਟ ਨਹੀਂ ਪਾਉਣੀ। ਇਹਦਾ ਮਤਲਬ ਇਹ ਆ ਕਿ ਕੁੱਲ ਮਿਲਾ ਕੇ ਹਾਊਸ ਦੇ ਵਿੱਚ ਡੈਮੋਕ੍ਰੈਟ ਦੀ ਸਪੋਰਟ ਬਹੁਤ ਜ਼ਰੂਰੀ ਆ। ਜੇ ਇਹਨਾਂ ਦੀ ਆਪਸ ਦੇ ਵਿੱਚ, ਇਹ ਹੁੰਦਾ ਵਾ ਇਹ ਹਰ ਵਾਰੀ ਆ, ਜੇ ਇਹਨਾਂ ਦੀ ਆਪਸ ਦੇ ਵਿੱਚ ਸਹਿਮਤੀ ਨਾ ਹੋਈ ਤੇ ਡੈਡਲਾਈਨ ਨੇੜੇ ਆ ਗਈ, ਸਰਕਾਰ ਸੰਕਟ ਦੇ ਵਿੱਚ ਆ ਸਕਦੀ ਆ। ਰਿਪਬਲਿਕਨ ਕਹਿੰਦੇ ਆ ਵੀ ਸ਼ਾਰਟ ਟਰਮ ਫਿਕਸ ਕਰ ਲਈ ਜਾਵੇ, ਡੈਮੋਕ੍ਰੈਟਸ ਇਸ ਗੱਲ ਦੇ ਨਾਲ ਸਹਿਮਤ ਨਹੀਂ। ਅਗਲੀ ਗੱਲਬਾਤ ਜਿਹੜਾ ਲੂਈਗੀ ਮੈਂਗੀਓਨ ਸੀ ਉਹਦੇ ਬਾਰੇ। ਲੂਈਗੀ ਮੈਂਗੀਓਨ ਕੌਣ ਸੀ? ਲੂਈਗੀ ਮੈਂਗੋਇਨ 27 ਸਾਲ ਦਾ ਵਿਅਕਤੀ ਸੀ। ਇਹਨੇ ਪਿਛਲੇ ਸਾਲ ਦਸੰਬਰ ਦੇ ਵਿੱਚ ਬ੍ਰਾਇਨ ਥੌਂਪਸਨ ਜਿਹੜਾ ਯੂਨਾਈਟਿਡ ਹੈਲਥ ਕੇਅਰ ਦਾ CEO ਸੀ, ਬਹੁਤ ਵੱਡਾ ਬੰਦਾ ਸੀ, ਇਹਨੇ ਨਿਊਯਾਰਕ ਦੇ ਹੋਟਲ ਦੇ ਬਾਹਰ ਦਸੰਬਰ 2024 ਦੇ ਵਿੱਚ ਪਿਛਲੇ ਸਾਲ ਉਹਨੂੰ ਸ਼ਰੇਆਮ ਗੋਲੀ ਮਾਰ ਕੇ ਮਾਰ ਦਿੱਤਾ। ਇਹਨੂੰ ਪੁਲਿਸ ਨੇ ਫੜ ਲਿਆ, ਬਾਅਦ ਦੇ ਵਿੱਚ ਚਾਰਜ ਲਾਏ ਮਰਡਰ ਦੇ ਕੁਦਰਤੀ ਤੌਰ ਦੇ ਉੱਤੇ। ਹੁਣ ਇਹ ਸੀਗਾ ਵੀ ਇਹਦੇ ਉੱਤੇ ਅੱਤਵਾਦ ਦੇ ਚਾਰਜ ਲਾਏ ਜਾਣ, ਉਹ ਦੋਸ਼ ਲਾਏ ਜਾਣ, ਉਹ ਐਕਟ ਲਾਏ ਜਾਣ, ਟੈਰਰਿਜ਼ਮ ਚਾਰਜਿਸ ਜਿਹੜੇ ਆ, ਪਰ ਉਹ ਲਾਏ ਗਏ, ਪਰ ਉਹ ਡ੍ਰੌਪ ਕਰ ਦਿੱਤੇ ਆ। ਨਿਊਯਾਰਕ ਦੇ ਜੱਜ ਨੇ ਕਿਹਾ ਕਿ ਠੀਕ ਆ, ਇਹਨੇ ਬੰਦਾ ਮਾਰਿਆ, ਸ਼ਰੇਆਮ ਮਾਰਿਆ, ਹੋਟਲ ਦੇ ਬਾਹਰ ਮਾਰਿਆ, ਬਹੁਤ ਵੱਡਾ ਬੰਦਾ ਮਾਰਿਆ, ਯੂਨਾਈਟਿਡ ਹੈਲਥ ਕੇਅਰ ਦਾ CEO ਮਾਰਿਆ, ਪਰ ਇਹਨੂੰ ਅੱਤਵਾਦ ਵਾਲੇ ਗਰੁੱਪ 'ਚ ਨਹੀਂ ਰੱਖਿਆ ਜਾ ਸਕਦਾ। ਟੈਰਰਿਜ਼ਮ ਵਾਲੇ ਚਾਰਜਿਸ ਦਾ ਮਤਲਬ ਇਹ ਆ ਕਿ ਤੁਹਾਡੇ ਕੋਲ ਸਬੂਤ ਹੋਣਾ ਚਾਹੀਦਾ ਵੀ ਇਹ ਸਰਕਾਰ ਨੂੰ ਜਾਂ ਲੋਕਾਂ ਨੂੰ ਟੈਰਰਾਈਜ਼ ਕਰਨਾ ਚਾਹੁੰਦਾ ਸੀ, ਡਰਾਉਣਾ ਚਾਹੁੰਦਾ ਸੀ। ਇਹਦਾ ਮਕਸਦ ਇਹ ਨਹੀਂ ਸੀ, ਇਹਦਾ ਮਕਸਦ ਸੀ ਬੰਦੇ ਨੂੰ ਮਾਰਨਾ, ਇਹਨੇ ਬੰਦਾ ਮਾਰ ਦਿੱਤਾ ਤੇ ਕਤਲ ਦਾ ਮੁਕੱਦਮਾ ਇਹਦੇ ਉੱਤੇ ਜਿਹੜਾ ਆ ਉਹ ਚੱਲਣਾ ਚਾਹੀਦਾ। ਹੱਲੇ ਵੀ ਚਾਰਜਿਸ ਬਹੁਤ ਸੀਰੀਅਸ ਹੈ। ਇਹਦਾ ਮਤਲਬ ਇਹ ਨਹੀਂ ਕਿ ਅੱਤਵਾਦ ਦੇ ਚਾਰਜਿਸ ਜੇ ਇਹਦੇ ਉੱਤੋਂ ਹਟਾ ਦਿੱਤੇ ਗਏ ਤਾਂ ਕੋਈ ਮਤਲਬ ਬਹੁਤ ਵੱਡੀ ਗੱਲ ਹੋ ਗਈ। ਹਜੇ ਵੀ ਇਹਦਾ ਜਿਹੜਾ ਸੈਕੰਡ ਡਿਗਰੀ ਮਰਡਰ ਆ ਤੇ ਦੂਜੇ ਕ੍ਰਾਈਮ ਹੈਗੇ ਆ, ਜਿਹਦਾ ਮਤਲਬ ਇਹ ਆ ਕਿ ਜੇ ਕਨਵਿਕਟ ਹੋ ਗਿਆ ਤੇ ਉਮਰ ਕੈਦ ਤੋਂ ਘੱਟ ਸਜ਼ਾ ਨਹੀਂ ਹੋਣੀ। ਟੈਰਰਿਜ਼ਮ ਫਿੱਟ ਨਹੀਂ ਬਹਿੰਦਾ ਉਹ ਚਾਰਜਿਸ ਇਹਦੇ ਉੱਤੇ। ਜੱਜ ਨੇ ਇਹ ਕਿਹਾ ਕਿ ਕੋਈ ਵੀ ਵੱਡਾ ਜੁਰਮ ਅੱਤਵਾਦੀ ਕਾਰਵਾਈ ਨਹੀਂ ਹੋ ਸਕਦਾ। ਅੱਤਵਾਦ ਦੇ ਸ਼ਬਦ ਦੇ ਵਿੱਚ, ਉਸ ਪਰਿਭਾਸ਼ਾ ਦੇ ਵਿੱਚ ਕਿਸੇ ਦੇ ਉੱਤੇ ਕੇਸ ਕਰਨ ਦੇ ਲਈ ਪ੍ਰੋਸੀਕਿਊਟਰ ਨੂੰ, ਜਿਹੜਾ ਸਰਕਾਰੀ ਵਕੀਲ ਆ ਉਹਨੂੰ, ਜਿਹੜਾ ਵਕੀਲ ਆ ਉਹਨੂੰ ਇਹ ਸਬੂਤ ਦੇਣਾ ਪਊਗਾ ਕਿ ਇਹਨੇ ਪਬਲਿਕ ਨੂੰ ਜਾਂ ਸਰਕਾਰ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਹੈ। ਪ੍ਰੋਸੀਕਿਊਟਰ ਦਾ ਲੌਜਿਕ ਇਹ ਆ, ਉਹ ਕਹਿੰਦਾ ਡਰਾਉਣਾ ਹੋਰ ਕੀ ਹੁੰਦਾ? ਜਿਹੜਾ ਮੈਂਗਿਓਨ ਆ, ਇਹਨੇ ਥੌਂਪਸਨ ਨੂੰ ਮਾਰ ਦਿੱਤਾ। ਮਾਰਿਆ ਕਿਉਂ ਆ? ਉਹਨੇ ਇੱਕ ਪੋਲੀਟੀਕਲ ਮੈਸੇਜ ਦਿੱਤਾ ਇਹਨੇ, ਲਿਊਗੀ ਮੈਂਗਿਓਨ ਨੇ। ਯੂਨਾਈਟਿਡ ਹੈਲਥ ਕੇਅਰ ਬਹੁਤ ਵੱਡੀ ਕੰਪਨੀ ਆ ਤੇ ਇਹ ਕਹਿ ਰਿਹਾ ਕਿ ਜਿੱਦਾਂ ਦੀ ਹੈਲਥ ਕੇਅਰ ਇੰਡਸਟਰੀ ਦੇ ਵਿੱਚ ਜਿੰਨਾ ਖਰਾਬ ਹੋ ਚੁੱਕਾ ਅਮਰੀਕਾ ਦੇ ਵਿੱਚ, ਉਹ ਮੈਸੇਜ ਦੇਣ ਦੇ ਲਈ ਇਹਨੇ ਸ਼ਰੇਆਮ ਉਹਨੂੰ ਗੋਲੀ ਮਾਰੀ ਆ। ਪ੍ਰੋਸੀਕਿਊਟਰ ਕਹਿੰਦਾ ਹੋਰ ਅੱਤਵਾਦ ਕੀ ਹੈ, ਵੀ ਡਰਾਉਣਾ ਹੋਰ ਕਿਹਨੂੰ ਕਹਿੰਦੇ? ਅੱਤਵਾਦ ਇਹੀ ਹੈ ਜਦੋਂ ਕੋਈ ਸਰਕਾਰ ਨੂੰ ਡਰਾਉਣ ਦੀ ਕੋਸ਼ਿਸ਼ ਕਰਦਾ। ਤੇ ਇਹ ਐਡਾ ਜ਼ਬਰਦਸਤ ਜਿਹੜਾ ਰਾਜਨੀਤਿਕ ਮੈਸੇਜ ਦੇ ਰਿਹਾ ਬੰਦੇ ਨੂੰ ਮਾਰਨ ਤੋਂ ਬਾਅਦ, ਇਹਦੇ ਤੇ ਅੱਤਵਾਦ ਦੇ ਚਾਰਜ ਲੱਗਣੇ ਚਾਹੀਦੇ। ਪਰ ਜੱਜ ਨੇ ਕਿਹਾ ਵੀ ਇੱਦਾਂ ਨਹੀਂ ਹੋ ਸਕਦਾ। ਹੁਣ ਉਹਨੂੰ ਕਈ ਸੈਪਰੇਟ ਫੈਡਰਲ ਚਾਰਜਿਸ ਨੇ ਮਰਡਰ ਦੇ ਲਈ, ਜਿਹੜੇ ਉਸ ਕੇਸ ਦੇ ਵਿੱਚ ਯੂਐਸ ਜਿਹੜਾ ਜਸਟਿਸ ਡਿਪਾਰਟਮੈਂਟ ਆ, ਉਹ ਸਜ਼ਾਏ ਮੌਤ ਦੀ ਮੰਗ ਕਰ ਰਿਹਾ। ਦੂਜੇ ਪਾਸੇ ਜਿਹੜੇ ਇਹਦੇ ਮੈਂਗੋਇਨ ਦੇ ਵਕੀਲ ਆ, ਉਹ ਕਹਿੰਦੇ ਵੀ ਇਹ ਧੱਕਾ ਆ ਇਹਦੇ ਨਾਲ ਕਿ ਦੋ ਟਰਾਇਲ ਹੋਣ, ਸਟੇਟ ਵਾਲੇ ਤੇ ਫੈਡਰਲ ਵਾਲੇ ਵੀ, ਵੀ ਇਹ ਗਲਤ ਆ। ਹੁਣ ਇਹਨੂੰ ਜਿਹੜਾ ਪੈਂਸਿਲਵੇਨੀਆ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਇਹ ਦੌੜਿਆ ਸੀਗਾ ਤੇ ਪੁਲਿਸ ਨੂੰ ਕਈ ਰਾਈਟਿੰਗ ਤੇ ਹੋਰ ਬੜਾ ਕੁਛ ਇਹਦੇ ਬੈਗ ਦੇ ਵਿੱਚੋਂ ਮਿਲਿਆ ਸੀ। ਉਹ ਵੀ ਚਾਰਜ ਇਹਦੇ ਉੱਤੇ ਚੱਲਣੇ ਆ। ਜਿਹੜੀ ਹੁਣ ਇਹਦੀ ਹੀਅਰਿੰਗ ਆ, ਪ੍ਰੀ ਟਰਾਇਲ ਹੀਅਰਿੰਗ ਆ ਨਿਊਯਾਰਕ ਦੇ ਵਿੱਚ, ਉਹ ਦਸੰਬਰ 1 ਨੂੰ ਹੋਣੀ ਆ। ਟਰਾਇਲ ਦੀ ਡੇਟ ਹਜੇ ਦੱਸੀ ਨਹੀਂ ਗਈ। ਤੇ ਬ੍ਰਾਇਨ ਥੌਂਪਸਨ ਜਿਹੜਾ ਕਿ 50 ਸਾਲਾਂ ਦਾ ਸੀਗਾ, ਮਿਨੀਸੋਟਾ ਤੋਂ ਸੀਗਾ, ਦੋ ਉਹਦੇ ਬੱਚੇ ਸੀਗੇ, ਉਹਨੂੰ ਇਹਨੇ ਮਾਰ ਦਿੱਤਾ ਸੀ। ਸੋ ਇਹਨੂੰ ਕਿਹਾ ਗਿਆ ਕਿ ਕਿਲਿੰਗ ਪਲੈਨਡ ਆ ਤੇ ਇਹ ਸਾਰੇ ਦੇਸ਼ ਨੂੰ ਮਤਲਬ ਇੱਕ ਸ਼ੌਕਿੰਗ ਸੀਗਾ ਤੇ ਇਸ ਕਰਕੇ ਇਹਦੇ ਉੱਤੇ ਇਹ ਚਾਰਜਿਸ ਲੱਗਣੇ ਚਾਹੀਦੇ ਆ। ਅਗਲੀ ਗੱਲਬਾਤ, ਜਿਹੜੀ ਡੈਲਸ ਦੀ ਆ, ਡੈਲਸ ਦੇ ਵਿੱਚ ਇੱਕ ਹਸਪੀਟਲ ਆ ਪਾਰਕਲੈਂਡ ਹਸਪੀਟਲ। ਇਹਦੇ ਵਿੱਚ ਆਮ ਤੌਰ ਤੇ ਗਰੀਬ ਮਰੀਜ਼ ਜ਼ਿਆਦਾ ਜਾਂਦੇ ਆ, ਜਿਹੜੇ ਮੈਡੀਕੇਅਰ ਵਾਲੇ ਜਾਂ ਦੂਜੇ ਹੁੰਦੇ ਆ। ਦੂਜੇ ਪਾਸੇ ਉਹਦੇ ਨਾਲ ਹੀ ਇੱਕ ਜਿਹੜਾ ਹੋਰ ਹਸਪੀਟਲ ਆ, ਇਹਨੂੰ ਜਿਹੜਾ ਯੂਟੀ ਸਾਊਥ ਵੈਸਟਰਨ ਹਸਪੀਟਲ ਕਹਿੰਦੇ ਆ। ਜਿਹੜਾ ਯੂਟੀ ਸਾਊਥ ਵੈਸਟਰਨ ਹਸਪੀਟਲ ਆ, ਇਹਦੇ ਵਿੱਚ ਆਮ ਤੌਰ ਦੇ ਉੱਤੇ ਅਮੀਰ ਲੋਕ ਆਪਣਾ ਇਲਾਜ ਕਰਾਉਣ ਜਾਂਦੇ ਆ। ਹੁਣ ਮਾਮਲਾ ਅੰਗਦਾਨ ਦਾ ਆ। ਮੰਨ ਲਓ ਇੱਕ ਬੰਦੇ ਦੀ ਕਿਡਨੀ ਖਰਾਬ ਹੋ ਗਈ, ਫੇਲ ਹੋ ਗਈ ਜਾਂ ਨੁਕਸ ਪੈ ਗਿਆ, ਉਹਨੂੰ ਕਿਡਨੀ ਕਿਸੇ ਦੂਜੇ ਬੰਦੇ ਦੀ ਦੇਣੀ ਹੈ, ਔਰਗਨ ਡੋਨੇਸ਼ਨ ਜਿਹਨੂੰ ਅਸੀਂ ਕਹਿੰਦੇ ਆ। ਹੋਣਾ ਤੇ ਇਹ ਚਾਹੀਦਾ ਵੀ ਗਰੀਬ ਅਮੀਰ ਜਿਹੜੇ ਆ ਸਾਰੇ ਲਾਈਨ 'ਚ ਲੱਗ ਜਾਣ ਤੇ ਜਿੱਦਾਂ ਹੁੰਦਾ ਹੀ ਆ ਸਿਸਟਮ ਅਸਲ ਦੇ ਵਿੱਚ, ਉਸੇ ਜਿੱਦਾਂ ਜਿੱਦਾਂ ਮਿਲੀ ਜਾਂਦੀ ਆ ਉੱਦਾਂ ਉੱਦਾਂ ਉਹਨਾਂ ਨੂੰ ਦੇ ਦਿੱਤੀ ਜਾਵੇ, ਕਿਉਂਕਿ ਦਾਨ ਕਰਨ ਵਾਲੇ ਘੱਟ ਆ, ਜਿਹੜੇ ਅੰਗ ਦਾਨ ਕਰਨ ਵਾਲੇ ਲੋਕ ਘੱਟ ਆ, ਲੈਣ ਵਾਲੇ ਜ਼ਿਆਦਾ, ਇਸ ਕਰਕੇ ਵੇਟਿੰਗ ਟਾਈਮ ਬਹੁਤ ਆ। ਹੁਣ ਇਹ ਵੇਟਿੰਗ ਟਾਈਮ ਇਹਨਾਂ ਦੋਹਾਂ ਹਸਪਤਾਲਾਂ ਦੇ ਵਿੱਚ ਫਰਕ ਆ। ਜਿਹੜਾ ਤਾਂ ਅਮੀਰਾ ਜਿਹੜਾ ਯੂਟੀ ਸਾਊਥ ਵੈਸਟਰਨ ਹਸਪੀਟਲ ਆ ਡੈਲਸ ਦੇ ਵਿੱਚ, ਕਿਉਂਕਿ ਉਹਦੇ 'ਚ ਅਮੀਰ ਜਾਂਦੇ ਆ, ਉੱਥੇ ਕਿਡਨੀ 4 ਗੁਣਾ ਤੇਜ਼ੀ ਨਾਲ ਮਿਲ ਜਾਂਦੀ ਹੈ। ਵੀ ਜੇ ਦੂਜੇ ਕਿਸੇ ਬੰਦੇ ਨੂੰ ਮਤਲਬ ਮਹੀਨੇ 'ਚ ਮਿਲਦੀ ਹੈ, 4 ਮਹੀਨਿਆਂ 'ਚ ਮਿਲਦੀ ਹੈ, ਇੱਥੇ ਮਹੀਨੇ 'ਚ ਹੀ ਮਿਲ ਜਾਂਦੀ ਹੈ, ਉਹ ਤੋਂ ਵੀ ਘੱਟ। ਸੋ ਇਹ ਇੱਕ ਜਿਹੜਾ ਮਸਲਾ ਆ, ਇੱਦਾਂ ਕਿਉਂ ਹੁੰਦਾ? ਮਤਲਬ ਇਹ ਇੱਦਾਂ ਹੋਣਾ ਨਹੀਂ ਚਾਹੀਦਾ, ਪਰ ਹੁੰਦਾ ਕਿਉਂ ਆ ਕਿ ਗਰੀਬਾਂ ਨੂੰ ਅੰਗ ਕਿਉਂ ਨਹੀਂ ਮਿਲ ਰਿਹਾ ਦੂਜਿਆਂ ਨੂੰ? ਗਰੀਬਾਂ ਨੂੰ ਜਿਹੜਾ ਇਹ ਹਸਪੀਟਲ ਆ ਪਾਰਕਲੈਂਡ ਵਾਲਾ, ਜਿਹੜਾ ਪਾਰਕਲੈਂਡ ਹਸਪੀਟਲ ਆ, ਇਹਦੇ ਵਿੱਚ ਤਾਂ ਕਈ ਵਾਰੀ 9-9 ਸਾਲ ਉਡੀਕ ਕਰਨੀ ਪੈਂਦੀ ਆ ਤੇ 9 ਸਾਲਾਂ 'ਚ ਬੰਦਾ ਵੈਸੇ ਚੜ੍ਹਾਈ ਕਰ ਜਾਂਦਾ, ਔਰ ਬਹੁਤ ਸਾਰੇ ਲੋਕ ਜਿਹੜੇ ਆ ਉਹਨਾਂ ਦੀ ਮੌਤ ਹੋ ਵੀ ਜਾਂਦੀ ਆ। ਜਿਹੜਾ ਟਰਾਂਸਪਲਾਂਟ ਪ੍ਰੋਗਰਾਮ ਡਾਇਰੈਕਟਰ ਆ ਪੈਟਰਿਕ ਚੇਜ਼, ਉਸ ਬੰਦੇ ਨੇ ਕਿਹਾ ਕਿ ਜਿਹੜੀਆਂ ਪਾਰਕਲੈਂਡ ਦੇ ਹਸਪਤਾਲ ਲਈ ਕਿਡਨੀਜ਼ ਆਉਂਦੀਆਂ ਆ, ਉਹਨਾਂ ਨੂੰ ਇਹ ਰਿਜੈਕਟ ਕਰ ਦਿੰਦੇ ਆ ਵੀ ਇਹ ਬੈਡ ਆ, ਇਹ ਕਿਡਨੀ ਚੰਗੀ ਨਹੀਂ। ਇੱਥੋਂ ਰਿਜੈਕਟ ਕਰਕੇ ਉਹੀ ਕਿਡਨੀ ਯੂਟੀ ਸਾਊਥ ਵੈਸਟਰਨ ਹਸਪਤਾਲ ਦੇ ਵਿੱਚ ਜਾ ਕੇ, ਜਿੱਥੇ ਅਮੀਰ ਲੋਕ ਆਉਂਦੇ ਆ, ਉਹਨਾਂ ਦੇ ਪਾਈ ਜਾਂਦੇ ਆ। ਹੁਣ ਉਹਨੇ ਚੇਜ਼ ਨੇ, ਚੇਜ਼ ਮਤਲਬ ਜਿਹੜਾ ਟਰਾਂਸਪਲਾਂਟ ਪ੍ਰੋਗਰਾਮ ਡਾਇਰੈਕਟਰ ਆ, ਉਹਨੇ ਕੇਸ ਕਰ ਦਿੱਤਾ ਸਰਕਾਰ ਦੇ ਉੱਤੇ ਵੀ ਅਮਰੀਕਾ ਦਾ ਜਿਹੜਾ ਔਰਗਨ ਟਰਾਂਸਪਲਾਂਟ ਸਿਸਟਮ ਆ, ਇਹ ਕਰਪਟ ਆ, ਇਹਦੇ 'ਚ ਪੈਸਾ ਚੱਲਦਾ ਆ, ਇਹਦੇ 'ਚ ਓਵਰਸਾਈਟ ਹੈ ਨਹੀਂ, ਉੱਤੇ ਦੇਖਣ ਵਾਲਾ ਕੋਈ ਨਹੀਂ ਆ ਤੇ ਜਿਹੜੀ ਮੈਡੀਕਲ ਪੇਮੈਂਟ ਦੇ ਵਿੱਚ ਘਪਲਾ ਹੋ ਰਿਹਾ। ਉਹਨੇ ਤਿੰਨ ਸਿਸਟਮ ਦੱਸੇ ਆ ਜਿਨ੍ਹਾਂ ਦੇ ਉੱਤੇ ਉਹਨੇ ਕੇਸ ਕੀਤਾ। ਪਹਿਲਾ ਤਾਂ ਜਿਹੜਾ ਔਰਗਨ ਪ੍ਰੋਕਿਊਰਮੈਂਟ ਗਰੁੱਪ ਆ, ਪ੍ਰੋਕਿਊਰਮੈਂਟ ਮਤਲਬ ਜਿਹੜਾ ਔਰਗਨ ਇਕੱਠੇ ਕਰਦਾ ਲੋਕਾਂ ਦੇ। ਦੂਜਾ ਉਹ ਕਹਿੰਦਾ UNOS ਆ, ਨੈਸ਼ਨਲ ਕੰਟਰੈਕਟਰ ਰਨਿੰਗ, ਜਿਹੜਾ ਉਹ ਵੇਟ ਲਿਸਟ ਨੂੰ ਰਨ ਕਰਦੇ ਆ ਉਹ, ਤੇ ਤੀਜਾ ਜਿਹੜਾ ਟਰਾਂਸਪਲਾਂਟ ਕਰਨ ਵਾਲੇ ਹਸਪੀਟਲ। ਹੁਣ ਅਮਰੀਕਾ ਦੇ ਵਿੱਚ ਇੰਨਾ ਵੱਡਾ ਘਪਲਾ ਹੋਵੇ, ਉਹਨੇ ਗਿੱਧਾਂ ਕਿਹਾ ਇਹਨਾਂ ਨੂੰ, ਵਲਚਰਸ ਕਿਹਾ, ਗਿੱਧ ਆ ਉਹ ਕਹਿੰਦਾ ਇਹ ਇੱਲਾਂ ਆ ਜਿਹੜੀਆਂ।
ਬੈਠੀਆਂ ਜਿਹੜੀਆਂ ਮਤਲਬ ਇੰਨਾ ਜ਼ਿਆਦਾ ਮਤਲਬ ਜਿਹੜੇ ਕਿ ਨਾਨ ਯੂਜ਼ੇਬਲ ਆਰਗਨ ਆ, ਸਿਰਫ ਮੈਡੀਕੇਅਰ ਨੂੰ ਬਿੱਲ ਕਰਨ ਦੇ ਲਈ ਇਕੱਠੇ ਕਰੀ ਜਾ ਰਹੇ ਆ। ਡਾਕਟਰ ਕਈ ਵਾਰੀ ਉਹ ਕਹਿੰਦਾ ਬੰਦਾ ਜੀਂਦਾ ਹੁੰਦਾ, ਉਹਦੇ ਚੋਂ ਵੀ ਰਿਕਵਰ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਜਿਹੜਾ ਇਹਨੂੰ ਇਹਦੇ ਵਿੱਚੋਂ ਕੱਢ ਲਈਏ। ਹੁਣ ਦੂਜੇ ਜਿਹੜੇ ਹਸਪੀਟਲ ਆ, ਜਿੱਦਾਂ ਲੈਓਲਾ ਆ ਇਲੀਨੋਇਸ ਦੇ ਵਿੱਚ, ਉਹ ਕਹਿੰਦਾ ਉੱਥੇ ਜਿਹੜੇ ਅਫੀਸ਼ੀਅਲਸ ਨੇ ਉਹ ਕਈ ਮੌਤਾਂ ਨੂੰ ਲੁਕਾ ਲੈਂਦੇ ਆ ਜਿਹੜੇ ਆਪਣਾ ਉਸ ਰੈਕਰਡ ਨੂੰ ਠੀਕ ਠਾਕ ਕਰਨ ਦੇ ਲਈ। ਹੁਣ ਪਾਰਕਲੈਂਡ ਬਹੁਤੇ ਜਿਹੜੇ ਮੈਡੀਕੇਡ ਵਾਲੇ, ਚੈਰਿਟੀ ਵਾਲੇ ਪੇਸ਼ੈਂਟਸ ਨੇ, ਉਹਨਾਂ ਨੂੰ ਸਰਵ ਕਰਦਾ। ਯੂਟੀ ਸਾਊਥ ਵੈਸਟਰਨ ਜਿਹੜਾ ਆ, ਉਹ ਅਮੀਰਾਂ ਨੂੰ ਸਰਵ ਕਰਦਾ। ਚੇਜ਼ ਕਹਿੰਦਾ ਕਿ ਯੂਟੀ ਦੇ ਪੇਸ਼ੈਂਟਸ ਨੂੰ 4 ਗੁਣਾ ਤੇਜ਼ੀ ਨਾਲ ਕਿਡਨੀ ਮਿਲਦੀ ਹੈ। ਹੁਣ ਚੇਜ਼ ਦੇ ਲਾਸੂਟ ਦੇ ਵਿੱਚ ਇਹ ਵੀ ਕਿਹਾ ਕਿ ਘੱਟੋ ਘੱਟ 3 ਪਾਰਕਲੈਂਡ ਦੇ ਪੇਸ਼ੈਂਟ ਸੀ ਇਸ ਕਰਕੇ ਮੌਤ ਹੋ ਗਈ ਕਿਉਂਕਿ ਜਿਹੜਾ ਆਰਗਨ ਉਹਨਾਂ ਨੂੰ ਮਿਲਣਾ ਸੀ ਉਹ ਇਹਨਾਂ ਨੇ ਰਿਜੈਕਟ ਕਰ ਦਿੱਤਾ। ਇਧਰੋਂ ਰਿਜੈਕਟ ਕਰਕੇ ਯੂਟੀ ਸਾਊਥ ਵੈਸਟਰਨ ਦੇ ਮਰੀਜ਼ਾਂ ਨੂੰ ਉਹਨਾਂ ਹੀ ਡਾਕਟਰਾਂ ਨੇ ਉਹ ਪਾ ਦਿੱਤਾ ਤੇ ਇੱਧਰਲੇ ਜਿਹੜੇ ਮਰੀਜ਼ ਉਡੀਕਦੇ ਸੀ ਉਹਨਾਂ ਦੀ ਮੌਤ ਹੋ ਗਈ। ਹੁਣ ਜਸਟਿਸ ਡਿਪਾਰਟਮੈਂਟ ਇਨਵੈਸਟੀਗੇਸ਼ਨ ਕਰ ਰਿਹਾ ਇਹਦੀ, ਹਾਲਾਂਕਿ ਉਹਨਾਂ ਨੇ ਲਾਸੂਟ ਨੂੰ ਜੁਆਇਨ ਨਹੀਂ ਕੀਤਾ। ਕੀ ਰਿਪੋਰਟ ਆਉਂਦੀ ਹੈ, ਕੀ ਇਹਦਾ ਹੁੰਦਾ, ਇਹ ਬਾਅਦ ਦੇ ਵਿੱਚ ਪਤਾ ਲੱਗੂਗਾ। ਅਗਲਾ ਮਾਮਲਾ ਇੱਕ ਹੀਲੀਅਮ ਬਾਰੇ ਆ। ਤੱਤ ਦੁਨੀਆ ਦੇ ਵਿੱਚ ਬਹੁਤ ਸਾਰੇ ਨੇ ਜਿਨ੍ਹਾਂ ਦੇ ਨਾਲ ਇਹ ਸਾਰੀ ਦੁਨੀਆ ਚੱਲਦੀ ਆ। ਇੱਕ ਹੀਲੀਅਮ ਗੈਸ ਹੁੰਦੀ ਆ ਆਮ ਤੌਰ ਤੇ, ਇਹਦੀ ਹੁਣ ਬਹੁਤ ਮੰਗ ਵੱਧ ਗਈ। ਆਹ ਹੀਲੀਅਮ ਨਹੀਂ ਜਿਹੜੀ ਗੁਬਾਰਿਆਂ ਦੇ ਵਿੱਚ ਪੈਂਦੀ, ਜਿਹੜੇ ਬਰਥਡੇ ਤੇ ਲਾਉਂਦੇ, ਇਹ ਹੀਲੀਅਮ ਹੋਰ ਆ, ਇਹਨੂੰ ਹੀਲੀਅਮ 3 ਕਿਹਾ ਜਾਂਦਾ। ਫਿਨਲੈਂਡ ਦੀ ਇੱਕ ਟੈਕ ਕੰਪਨੀ ਆ ਬਲੂ ਫੋਰਸ। ਜਿਹੜੀ ਬਲੂ ਫੋਰਸ ਆ, ਇਹ ਇੰਟਰਨੂਲ ਨਾਂ ਦੀ ਇੱਕ ਸਪੇਸ ਕੰਪਨੀ ਤੋਂ 300 ਮਿਲੀਅਨ ਡਾਲਰ ਤੋਂ ਵੱਧ ਕੀਮਤ ਦੇ ਕੇ ਇਹਨਾਂ ਨੇ ਜਿਹੜਾ ਕਹਿ ਲਓ ਕਿ ਜਿਹੜਾ ਇਹ ਹੀਲੀਅਮ 3 ਖਰੀਦੀ ਆ। ਹੁਣ ਹੀਲੀਅਮ 3 ਕੀ ਆ? ਹੀਲੀਅਮ 3 ਇੱਕ ਬਹੁਤ ਰੇਅਰ ਚੀਜ਼ ਆ ਜਿਹੜੀ ਮਿਲਦੀ ਨਹੀਂ ਆ, ਜਿੱਦਾਂ ਪਹਿਲਾਂ ਦੱਸਿਆ ਪਾਰਟੀ ਬਲੂਨਾਂ ਵਾਲੀ ਨਹੀਂ, ਇਹ ਧਰਤੀ ਦੇ ਉੱਤੇ ਹੈਗੀ ਆ ਪਰ ਚੰਦਰਮਾ ਦੇ ਉੱਤੇ ਧਰਤੀ ਨਾਲੋਂ ਕਈ ਗੁਣਾ ਜ਼ਿਆਦਾ ਆ। ਇਹਦੀ ਵਰਤੋਂ ਕਿੱਥੇ? ਹੁਣ ਮਾਮਲਾ ਦੇਖ ਬਦਲਦਾ ਕਿੱਦਾਂ। ਜਿੱਦਾਂ ਹੁਣ ਤਾਂ ਲੀਥੀਅਮ ਦਾ ਰੌਲਾ ਪੈਂਦਾ ਨਾ ਕਿ ਦੁਨੀਆ ਦੀਆਂ ਸਾਰੀਆਂ ਕਾਰਾਂ ਲੀਥੀਅਮ ਨਾਲ ਚੱਲਦੀਆਂ ਤੇ ਆ ਬੈਟਰੀ ਵਾਲੀਆਂ ਲੀਥੀਅਮ ਕਿੱਥੇ ਆ, ਰੇਅਰ ਅਰਥ ਮੈਟਲਸ ਕਿੱਥੇ ਆ, ਉਹਨਾਂ ਦੀ ਗੱਲਬਾਤ ਹੁੰਦੀ। ਅਗਲਾ ਜਿਹੜਾ ਮਾਮਲਾ ਉਹ ਲੀਥੀਅਮ ਤੇ ਆਉਣਾ, ਮਾਫੀ ਚਾਹੁੰਦੇ, ਹੀਲੀਅਮ ਤੇ ਆਉਣਾ, ਹੀਲੀਅਮ 3 ਦੇ ਉੱਤੇ। ਅੱਗੇ ਜਿਹੜੇ ਕੰਪਿਊਟਰ ਆ ਰਹੇ ਆ ਦੁਨੀਆ ਦੇ ਵਿੱਚ ਉਹ ਕੁਆਂਟਮ ਕੰਪਿਊਟਰਸ ਨੇ। ਕੁਆਂਟਮ ਕੰਪਿਊਟੇਸ਼ਨ ਇੱਕ ਬਹੁਤ ਜ਼ਬਰਦਸਤ ਸਬਜੈਕਟ ਆ ਜਿਹੜਾ ਭਵਿੱਖ ਦਾ ਸਬਜੈਕਟ ਆ। ਕੁਆਂਟਮ ਕੰਪਿਊਟਰ ਦਾ ਮਤਲਬ ਇਹ ਆ ਕਿ ਜਿਹੜੇ ਸਾਡੇ ਆਹ ਹੁਣ ਵਾਲੇ ਕੰਪਿਊਟਰ ਆ, ਇਹ ਸਧਾਰਨ ਕੰਪਿਊਟਰ ਆ, ਤੁਹਾਡੇ ਫੋਨ 'ਚ ਵੀ ਕੰਪਿਊਟਰ ਆ ਜਾਂ ਜਿਹੜੇ ਆਪਾਂ ਆਮ ਕੰਪਿਊਟਰ ਵਰਤਦੇ ਆ, ਇਹ ਸਧਾਰਨ ਕੰਪਿਊਟਰ ਨੇ। ਜਿਹੜੇ ਕੁਆਂਟਮ ਕੰਪਿਊਟਰ ਭਵਿੱਖ ਦੇ ਵਿੱਚ ਆਉਣੇ ਆ, ਉਹ ਹੁਣ ਵਾਲੇ ਕੰਪਿਊਟਰਾਂ ਨਾਲੋਂ ਬਹੁਤ ਗੁਣਾ, ਬਹੁਤ ਗੁਣਾ ਜ਼ਿਆਦਾ ਦਾ ਮਤਲਬ ਇਹ ਸਮਝ ਲਓ, ਜੇ ਇਹਨੂੰ ਸੌਖੇ ਤਰੀਕੇ ਨਾਲ ਸਮਝਣਾ ਹੋਵੇ, ਕਿ ਇੱਕ ਜਿਹੜੀ ਕੋਈ ਸਮੱਸਿਆ ਨੂੰ ਹੱਲ ਕਰਨ ਦੇ ਲਈ, ਮੰਨ ਲਓ ਜਿਹੜਾ ਅੱਜ ਸਾਡੇ ਕੋਲੇ ਸਭ ਤੋਂ ਤੇਜ਼ ਕੰਪਿਊਟਰ ਪਿਆ ਆ, ਇਹ 1000 ਸਾਲ ਲਾਉਂਦਾ। 1000 ਸਾਲ, ਤੁਸੀਂ ਦੇਖੋ ਵੀ ਉਹ ਸਮੱਸਿਆ ਕਿੱਡੀ ਵੱਡੀ ਹੋਊਗੀ ਜਿਹਨੂੰ ਕੰਪਿਊਟਰ ਹੱਲ ਕਰਨ 'ਚ 1000 ਸਾਲ ਲਾ ਦਿੰਦਾ। ਜਿਹੜਾ ਕੁਆਂਟਮ ਕੰਪਿਊਟਰ ਹੈ, ਉਹਨੂੰ ਕੁਝ ਮਿੰਟਾਂ 'ਚ ਹੱਲ ਕਰ ਦਊਗਾ। ਆਉਣ ਵਾਲਾ ਸਮਾਂ ਕੁਆਂਟਮ ਕੰਪਿਊਟਰਾਂ ਦਾ ਹੈ। ਕੁਆਂਟਮ ਕੰਪਿਊਟਰ ਦੀ ਖਾਸ ਗੱਲ ਇਹ ਹੋਣੀ ਆ ਕਿ ਨਾ ਤਾਂ ਇਹਦੇ ਨੇੜੇ ਬਹੁਤਾ ਰੌਲਾ ਪੈ ਸਕਦਾ ਤੇ ਨਾ ਇਹਦਾ ਟੈਂਪਰੇਚਰ ਅਪ ਹੋ ਸਕਦਾ। ਮਤਲਬ ਉਹਨੂੰ ਠੰਡਕ ਚਾਹੀਦੀ ਆ, ਬਹੁਤ ਲੋ ਟੈਂਪਰੇਚਰ ਚਾਹੀਦਾ ਮੇਨਟੇਨ ਕਰਨ ਦੇ ਲਈ। ਉਹ ਟੈਂਪਰੇਚਰ ਲੋ ਰੱਖਣ ਦੇ ਲਈ ਹੀਲੀਅਮ ਚਾਹੀਦੀ ਆ, ਹੀਲੀਅਮ 3। ਤੇ ਉਹ ਕੁਆਂਟਮ ਕੰਪਿਊਟਰ ਤਾਂ ਚੱਲਣੇ ਆ ਜੇ ਹੀਲੀਅਮ 3 ਹੈਗੀ ਆ ਤਾਂ। ਹੁਣ ਹੀਲੀਅਮ 3 ਜਿਹੜੀ ਆ ਉਹ ਚੰਦ ਦੇ ਉੱਤੇ ਆ, ਤੇ ਹੁਣ ਮੰਨਿਆ ਇਹ ਜਾ ਰਿਹਾ ਕਿ ਇਹ ਉੱਥੋਂ ਜਿਹੜੇ ਹੈਗੇ ਆ, ਜਿੱਦਾਂ ਇੰਟਰਲੂਨ ਇਹ ਚਾਹੁੰਦਾ ਆ ਕਿ ਚੰਦ ਦੀ ਮਿੱਟੀ ਨੂੰ ਖੋਦੋ, ਉੱਥੋਂ ਜਿਹੜੀ ਇਹ ਬਬਲ ਰੈਪ ਮਤਲਬ ਵਰਗਾ ਹੈਗਾ ਉਹਨੂੰ ਕੱਢ ਕੇ ਉਸ ਤਰੀਕੇ ਦੇ ਨਾਲ ਲਿਆਂਦਾ ਜਾਵੇ ਤੇ ਫਿਰ ਉਹਨੂੰ ਧਰਤੀ ਦੇ ਉੱਤੇ ਲਿਆ ਕੇ ਇੱਥੇ ਵਰਤਿਆ ਜਾਵੇ, ਤੇ ਇਹੀ ਇੱਕ ਤਰੀਕਾ ਹੋ ਸਕਦਾ। ਟੈਸਟ ਕੀਤੇ ਗਏ ਆ, ਜਿਹੜਾ 2022 ਦੀ US geological survey report ਆ, ਉਹਦੇ ਵਿੱਚ ਹੀਲੀਅਮ 3 ਨੂੰ ਨਾ ਪ੍ਰਾਪਤ ਹੋਣ ਵਾਲਾ ਸਰੋਤ ਕਿਹਾ ਗਿਆ, ਕਿਉਂਕਿ ਹੈ ਬਹੁਤ ਘੱਟ। ਤੇ ਦੂਜਾ ਇਹ ਆ ਕਿ ਇਹਨੂੰ ਹੁਣ ਉੱਥੋਂ ਕੱਢਿਆ ਜਾਣਾ ਕੁਆਂਟਮ ਕੰਪਿਊਟਿੰਗ ਦੇ ਲਈ ਤੇ ਇਹਨੂੰ ਫਿਰ ਊਰਜਾ ਦੇ ਲਈ ਵਰਤਿਆ ਜਾਣਾ। ਜਿਹੜੀ ਬਲੂ ਫੋਰਜ ਹੈਗੀ ਆ, ਇਹਦੀ ਜਿਹੜੀ ਜਿਸ ਤਰੀਕੇ ਨਾਲ ਵੱਡੀ ਖਰੀਦ ਆ, ਇਹ ਦੱਸਦੀ ਆ ਕਿ ਇਹ ਸਾਰੀ ਚੀਜ਼ ਹੁਣ ਇੱਕ ਹਕੀਕਤ ਬਣ ਜਾਣੀ ਆ। ਸੋ ਪਹਿਲਾਂ ਤਾਂ ਸਿਰਫ ਮਿਨਰਲਸ ਦਾ ਧਰਤੀ ਦੇ ਉੱਤੇ ਰੌਲਾ ਹੀ ਸੀ, ਪਰ ਹੁਣ ਜਿਹੜੀ ਬਲੂ ਫੋਰਜ ਆ ਉਹ ਮੰਨ ਲਓ ਕਹਿ ਲਓ ਕਿ ਇਸ ਤਰ੍ਹਾਂ ਦੇ ਜਿਹੜੇ ਕਹਿ ਲਓ ਕਿ ਅਲਟਰਾ ਕੋਲਡ ਰੈਫਰੀਜਰੇਟਰ ਬਣਾਉਂਦੀ ਆ, ਜਿਨ੍ਹਾਂ ਨੇ ਕੁਆਂਟਮ ਕੰਪਿਊਟਰਾਂ ਨੂੰ ਚੱਲਦੇ ਰੱਖਣਾ ਆ ਬਹੁਤ ਲੋ ਟੈਂਪਰੇਚਰ ਦੇ ਉੱਤੇ, ਤੇ ਇਹ ਸਿਰਫ ਹੀਲੀਅਮ 3 ਨਾਲ ਹੋ ਸਕਦਾ। ਤੇ ਹੁਣ ਅਗਲਾ ਰੌਲਾ ਜਿਹੜਾ ਹੀਲੀਅਮ 3 ਦਾ ਪੈਣਾ, ਜਿਹੜੀ ਕਹਿੰਦੇ ਆ, ਦੱਸਦੇ ਆ ਕਿ ਚੰਦ ਤੋਂ ਲਿਆਂਦੀ ਜਾਣੀ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।